ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਾ ਵਿਰੁੱਧ ਮੁਹਿੰਮ ਦੇ ਤਹਿਤ ਸੰਗਰੂਰ ਪੁਲਿਸ ਨੇ ਇੱਕ ਵੱਡੀ ਸਫਲਤਾ ਹਾਸਲ ਕੀਤੀ। ਸੰਗਰੂਰ ਪੁਲਿਸ ਵੱਲੋਂ ਨਾਕਾਬੰਦੀ ਦੌਰਾਨ ਦੋ ਸ਼ੱਕੀ ਵਿਅਕਤੀਆਂ ਨੂੰ ਜਦੋਂ ਘੇਰਿਆ ਗਿਆ ਤਾਂ ਉਨ੍ਹਾਂ ਪਾਸੋਂ 3,60,000 ਰੁਪਏ ਡਰੱਗ ਮਨੀ ਦੇ ਨਾਲ ਨਸ਼ੀਲਾ ਪਦਾਰਥ ਵੀ ਬਰਾਮਦ ਹੋਇਆ।
ਪੰਜਾਬ ਸਰਕਾਰ ਵੱਲੋਂ ਇੱਕ ਨਸ਼ਿਆਂ ਵਿਰੁੱਧ ਯੁੱਧ ਨਸ਼ਿਆਂ ਵਿਰੁੱਧ ਨਸ਼ਿਆਂ ਦੇ ਮੁਹਿੰਮ ਛੇੜੀ ਹੋਈ ਹੈ, ਜਿਸ ਸੰਬੰਧੀ ਸਾਡੇ ਮਾਨਯੋਗ ਐਸਐਸਪੀ ਸਾਹਿਬ ਸੰਗਰੂਰ ਸਰਤਾਜ ਸਿੰਘ ਚਹਿਲ ਦੇ ਨਿਰਦੇਸ਼ਾਂ ਤਹਿਤ ਤੇ ਸਾਡੇ ਮਾਨਯੋਗ ਐਸਪੀ ਡੀ ਦਵਿੰਦਰ ਅਤਰੀ ਤੇ ਸਾਡੇ ਡੀਐਸਪੀ ਸਰਦਾਰ ਸੁਖਦੇਵ ਸਿੰਘ ਦੇ ਨਿਰਦੇਸ਼ਾਂ ਤਹਿਤ ਪਰਸੋਂ ਅਸੀਂ ਮਿਤੀ ਨੂੰ ਅਸੀਂ ਨਾਕਾਬੰਦੀ ਕੀਤੀ ਸੀ। ਦੌਰਾਨੇ ਗਸ਼ਤ ਇੱਕ ਗੱਡੀ ਜਿਹੜੀ ਹੈਗੀ ਸੀ ਵੈਂਟੋ ਕਾਰ ਸੀਗੀ, ਜਿਹਦੇ ਵਿੱਚ ਦੋ ਵਿਅਕਤੀ ਜਿਹੜੇ ਸਵਾਰ ਸੀ, ਜਿਹਨੂੰ ਜੋ ਸਾਡੀ ਪੁਲਿਸ ਪਾਰਟੀ ਨੂੰ ਦੇਖ ਕੇ ਜਿਨ੍ਹਾਂ ਨੇ ਗੱਡੀ ਭਜਾਉਣ ਦੀ ਕਾਫੀ ਕੋਸ਼ਿਸ਼ ਕੀਤੀ ਤੇ ਕੋਸ਼ਿਸ਼ ਕਰਨ ਇਹ ਖਤਾਨਾ ਵਿੱਚ ਗੱਡੀ ਜਿਹੜੀ ਹੈਗੀ ਪਲਟ ਗਈ, ਜਿਹਦੇ ਵਿੱਚੋਂ ਦੋ ਵਿਅਕਤੀ, ਇੱਕ ਗੁਰਜਿੰਦਰ ਸਿੰਘ ਪੁੱਤਰ ਕਾਲਾ ਸਿੰਘ ਵਾਸੀ ਇਹ ਮੁਰਾਦਪੁਰਾ, ਜੋ ਸਮਾਣਾ ਦੇ ਵਿੱਚ ਪੈਂਦਾ, ਬੜਾ ਕਾਫੀ ਮਾਤਰਾ ਦੇ ਵਿੱਚ ਇਸ ਪਿੰਡ ਦੇ ਲੋਕ ਜਿਹੜੇ ਹੈਗੇ ਨਸ਼ੇ ਦੇ ਸੌਦਾਗਰ ਨੇਗੇ। ਸਮਾਣੇ ਦੇ ਵਿੱਚ, ਜ਼ਿਲ੍ਹਾ ਪਟਿਆਲੇ ਦੇ ਵਿੱਚ, ਇਸ ਏਰੀਏ ਦੇ ਵਿੱਚੋਂ ਕਾਫੀ ਨਸ਼ਾ ਸਪਲਾਈ ਹੁੰਦਾ, ਉੱਥੇ ਦਾ ਰਹਿਣ ਵਾਲਾ ਸੀ। ਇੱਕ ਹੈਗਾ ਸੀ ਲਖਵੀਰ ਸਿੰਘ, ਪਿੰਡ ਮਹਿਰਾਜ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡੇ ਦਾ ਰਹਿਣ ਵਾਲਾ ਸੀ। ਇਹ ਦੋਨੇ ਬੰਦੇ ਜਿਹੜੇ ਇੱਥੇ ਜਿਹੜੇ ਨਸ਼ੇ ਦੇ ਸੌਦਾਗਰ ਸੀਗੇ, ਸਪਲਾਈ ਕਰਨ ਲਈ ਜਾਂ ਪਿੱਛੋਂ ਪਹਿਲਾਂ ਦੇ ਕੇ ਕਿਸੇ ਨੂੰ ਸਪਲਾਈ ਦੇ ਪੈਸੇ ਲੈਣ ਲਈ ਇੱਥੇ ਆ ਰਹੇ ਸੀ, ਜਿਨ੍ਹਾਂ ਪਾਸੋਂ 3,65,000 ਰੁਪਈਆ ਕੈਸ਼ ਡਰੱਗਜ਼ ਮਨੀ ਰਿਕਵਰ ਕੀਤੀ ਆ ਤੇ 12 ਸੀਸੀਆਂ ਕੋਰੈਕਸ ਅਤੇ 70 ਜਿਹੜੇ ਹੈਗੀਆਂ ਗੋਲੀਆਂ ਨਸ਼ੀਲੀਆਂ ਟਰਾਮਾਡੋਲ ਇਹਨਾਂ ਤੋਂ ਰਿਕਵਰ ਹੋਈਆਂ ਨੇਗੀਆਂ। ਬਾਕੀ ਸਾਡੀ ਹਾਲੇ ਤਫਤੀਸ਼ ਹੈ ਜਿਹੜੀ ਹੈਗੀ ਚੱਲ ਰਹੀ ਹੈ ਹਾਲੇ।
ਕੀ ਸੋਚ ਰਹੇ ਹੋ, ਯੁੱਧ ਨਸ਼ਿਆਂ ਦੇ ਵਿਰੁੱਧ ਜਿਹਦੇ ਤਹਿਤ ਕਾਰਵਾਈ ਲਗਾਤਾਰ ਚੱਲ ਰਹੀ ਹੈ, ਕਿੰਨੀ ਕੁ ਸਫਲਤਾ ਮਿਲ ਰਹੀ ਹੈ?
ਦੇਖੋ ਜੀ, ਇਸ ਸੰਬੰਧੀ ਪੁਲਿਸ ਨੂੰ ਕਾਫੀ ਵੱਡੀ ਭਾਰੀ ਮਾਤਰਾ ਦੇ ਵਿੱਚ ਸਫਲਤਾ ਮਿਲ ਰਹੀ ਹੈ। ਪਿੱਛੇ ਮੈਂ ਐਸਐਚਓ ਬਤੌਰ ਸਦਰ ਸਮਾਣਾ ਰਹਿ ਕੇ ਆਇਆ, ਠੀਕ ਹੈ, ਜਿਸ ਸੰਬੰਧੀ ਉੱਥੇ ਵੀ ਅਸੀਂ ਕਾਫੀ ਇਸ ਮੁਹਿੰਮਾਂ ਦੇ ਤਹਿਤ ਲੋਕਾਂ ਦੀਆਂ ਜਿਹੜੀਆਂ ਪ੍ਰਾਪਰਟੀਆਂ ਜਿਨ੍ਹਾਂ ਨੇ ਨਜਾਇਜ਼ ਨਸ਼ੇ ਵੇਚ ਕੇ ਬਣਾਈਆਂ ਹੋਈਆਂ ਸੀ, ਮੈਂ 68 ਐਫ ਦੇ ਤਹਿਤ ਇਹਨਾਂ ਨੂੰ ਪਲੱਜ ਕਰਵਾ ਕੇ ਆਇਆ। ਇੱਥੇ ਵੀ ਮੈਂ ਤੁਹਾਡੇ ਮਾਧਿਅਮ ਰਾਹੀਂ ਇਹਨਾਂ ਨੂੰ ਸਾਰਿਆਂ ਨੂੰ ਤਾੜਨਾ ਵੀ ਦਿੰਦਾ ਤੇ ਇਹਨਾਂ ਨੂੰ ਹਦਾਇਤ ਵੀ ਕਰਦਾ ਵੀ ਜਾਂ ਤਾਂ ਇਹ ਮੇਰਾ ਏਰੀਆ ਛੱਡ ਦੇਣ ਤੇ ਜਾਂ ਫਿਰ ਇਹ ਬੰਦਿਆਂ ਵਾਂਗੂ ਇੱਥੇ ਰਹਿਣ ਲਈ, ਠੀਕ ਹੈ ਨਾ, ਆਪਣੇ ਸਧਾਰਨ ਵਾਸ ਵਾਂਗੂ ਇਸ ਇੱਥੇ ਆਪਣਾ ਬਸਰ ਕਰਨ।
प्रॉपर्टी बेचने और खरीदने के लिए संपर्क करें फेयर डील प्रॉपर्टीज।